ਪੁਲਿਸ ਜਿਲ੍ਹਾ Batala ਦੀ ਵੱਡੀ ਕਾਮਯਾਬੀ, ਘੁਮਾਣ ਪੁਲਿਸ ਨੇ 3 ਰਿਵਾਲਵਰਾਂ ਸਮੇਤ ਇੱਕ ਮੁਲਜ਼ਮ ਨੂੰ ਕੀਤਾ ਕਾਬੂ। ਕਈ ਵਾਰਦਾਤਾਂ ਵਿੱਚ ਪੁਲਿਸ ਨੂੰ ਲੋੜੀਂਦਾ ਸੀ। ਬੀਤੇ ਦਿਨੀ ਪਿੰਡ ਬੋਝਾ ਵਿੱਚ ਦੁਕਾਨਦਾਰ ਨੂੰ ਫਾਇਰਿੰਗ ਕਰਕੇ ਲੁੱਟਣ ਵਾਲੇ ਲੁਟੇਰੇ ਗਰੋਹ ਦੇ ਇੱਕ ਮੈਂਬਰ ਨੂੰ ਘੁਮਾਣ ਪੁਲਿਸ ਨੇ 3 ਨਜਾਇਜ਼ ਰਿਵਾਲਵਰਾਂ ਸਮੇਤ ਕਾਬੂ ਕਰਕੇ ਕੇਸ ਦਰਜ ਕਰ ਲਿਆ ਹੈ ਅਤੇ ਉਸ ਕੋਲੋਂ ਮੁੱਢਲੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ DSP Rajesh ਕੱਕੜ ਨੇ ਦੱਸਿਆ ਕਿ ਬੀਤੀ 21 ਤਰੀਕ ਨੂੰ ਪਿੰਡ ਬੋਝਾ ਵਿਖੇ ਇੱਕ ਦੁਕਾਨਦਾਰ ਨੂੰ ਰਿਵਾਲਵਰ ਦਿਖਾ ਕੇ ਗੋਲੀ ਚਲਾ ਕੇ ਡਰਾ ਧਮਕਾ ਕੇ ਲੁੱਟਣ ਵਾਲੇ ਲੁਟੇਰੇ ਗਰੋਹ ਦੇ ਇੱਕ ਮੈਂਬਰ ਰਣਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਨੇ ਦੱਸਿਆ ਕਿ ਉਹ ਮੱਧ ਪ੍ਰਦੇਸ਼ ਚੋਂ 4 ਰਿਵਾਲਵਰ 32 ਬੋਰ ਦੇ ਲੈ ਕੇ ਆਇਆ ਸੀ, ਜਿਸ ਵਿੱਚੋਂ 3 ਰਿਵਾਲਵਰ ਤੇ 9 ਰੌਂਦ ਬਰਾਮਦ ਕੀਤੇ ਹਨ ਅਤੇ ਬਾਕੀ ਇੱਕ ਰਿਵਾਲਵਰ ਤੇ ਇਸ ਦੇ 2 ਸਾਥੀ ਅਜੇ ਕਾਬੂ ਕਰਨੇ ਬਾਕੀ ਹਨ। ਜਾਂਚ ਕੀਤੀ ਜਾ ਰਹੀ ਹੈ। ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਉਸ ਕੋਲੋਂ ਮੁੱਢਲੀ ਪੁੱਛਗਿੱਛ ਜਾਰੀ ਹੈ।
ਹਾਂਜੀ ਸਰ, ਜਿਹੜੇ ਅੱਜ ਤੁਸੀਂ ਆ ਵੈਪਨ ਫੜੇ ਆ ਤੇ ਨਾਲ ਇੱਕ ਮੁਲਜ਼ਮ ਫੜਿਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਮਾਨਯੋਗ ਅਸ਼ਵਨੀ ਗੋਟਿਆਲ IPS Batala ਤੇ ਸ਼੍ਰੀ ਰਮਿੰਦਰ ਸਿੰਘ ਜੀ PPS investigation ਦੇ ਦਿਸ਼ਾ ਨਿਰਦੇਸ਼ ਤੇ ਇੱਕ ਸਫਲਤਾ ਪ੍ਰਾਪਤ ਹੋਈ ਹੈ। ਉਹਨਾਂ ਦਿਸ਼ਾ ਨਿਰਦੇਸ਼ ਤੇ ਕੰਮ ਕਰਦਿਆਂ ਹੋਇਆਂ ਥਾਣਾ ਘੁਮਾਣ ਦਾ ਪਿੰਡ ਪੈਂਦਾ ਵਾ ਬੋਝਾ, ਉੱਥੇ ਇੱਕ 21 ਤਰੀਕ ਨੂੰ ਵਾਰਦਾਤ ਹੋਈ ਸੀ, ਜਿਹਦੇ ਇੱਕ ਦੁਕਾਨਦਾਰ ਸੀ ਕਰਿਆਨੇ ਵਾਲਾ, ਉਹ ਤੋਂ ਮਾਚਿਸ ਲੈਣ ਤੋਂ, ਉਹਦੇ ਤੇ ਪੈਸੇ ਦੇਣ ਤੋਂ ਇੱਕ ਵਿਅਕਤੀ ਨੇ ਆਪਣੇ ਦਸਤੀ ਹਥਿਆਰ ਨਾਲ, ਵੈਪਨ ਨਾਲ ਮਾਰ ਦੇਣ ਦੀ ਨਾਲ ਫਾਇਰ ਕੀਤਾ ਸੀ, ਜਿੱਥੇ ਉਸੇ ਵਕਤ ਕਾਰਵਾਈ ਕਰਦੇ ਹੋਏ ਐਸਓ ਸਾਹਿਬ ਵਿਕਰਮ ਨੇ ਉਹਤੇ ਪਰਚਾ ਰਜਿਸਟਰ ਕੀਤਾ ਤਾਂ ਤਫਤੀਸ਼ ਨੂੰ ਗਾਂਹ ਲਿਆਂਦਾ ਤੇ ਉਸੀ ਤਫਤੀਸ਼ ਦੇ ਵਿੱਚ ਉਹਨਾਂ ਨੂੰ ਉਹਨੂੰ ਫੋਲੋ ਕਰਦੇ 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 ਇਹਨੂੰ ਸਫਲਤਾ ਪ੍ਰਾਪਤ ਹੋਈ ਹੈ ਕਿ 5/3 ਨੂੰ ਇਹਨਾਂ ਨੇ ਉਹ ਵਿਅਕਤੀ ਰਣਜੀਤ ਸਿੰਘ ਏਲੀਅਸ ਮੰਗੂ ਪੁੱਤਰ ਸਰਵਣ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੁੱਛਗਿੱਛ ਦੌਰਾਨ ਉਹਨੇ ਦੱਸਿਆ ਕਿ ਉਹ 4 ਵੈਪਨ ਜਿਹੜੇ ਆ ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀ, ਜਿਹ 'ਚੋਂ 3 ਇਹਨਾਂ ਨੇ ਵੈਪਨ ਸਮੇਤ ਉਹ ਵੈਪਨ ਜਿਨ੍ਹਾਂ ਨੇ ਫਾਇਰ ਕੀਤਾ ਸੀ ਉਹ ਉਹਨਾਂ ਨੇ ਬਰਾਮਦ ਕਰ ਲਿੱਤੇ ਆ ਤੇ ਇੱਕ ਵੈਪਨ ਉਹਨਾਂ ਦਾ ਗ੍ਰਿਫਤਾਰ ਕਰਨ ਜਿਹੜਾ ਫੜਨਾ ਬਾਕੀ ਹੈ ਤੇ 2 ਸਾਥੀ ਜਿਹੜੇ ਇਹਨਾਂ ਦੇ ਨਾਲ ਜਿਹੜੇ ਆ ਇਨਵੋਲਵ ਇਸ ਕੰਮ 'ਚ ਉਹ ਫੜਨੇ ਬਾਕੀ ਹੈ, ਉਹ ਵੀ ਇਹੀ ਜਲਦੀ ਫੜ ਲਵਾਂਗੇ। ਇਹ ਵਿਅਕਤੀ ਸਾਡੇ ਕੋਲ ਇਸ ਟਾਈਮ ਰਿਮਾਂਡ ਤੇ ਹੈ, ਪੁੱਛਗਿੱਛ ਚੱਲ ਰਹੀ ਹੈ, ਉਹ ਨਵਾਂ ਖੁਲਾਸਾ ਹੋਇਆ ਤਾਂ ਦੱਸਾਂਗੇ ਤੁਹਾਨੂੰ।
ਸਰ, ਕਿੰਨੇ ਇਹ ਜਿਹੜੇ ਆਪਣਾ ਕਿੰਨੇ ਦਿਨ ਦਾ ਇਹਦਾ ਰਿਮਾਂਡ ਹੈਗਾ?
ਕਿੰਨੇ ਦਿਨ ਦਾ ਰਿਮਾਂਡ ਹੈ?
ਅੱਜ ਅਸੀਂ ਇਹਨੂੰ ਅਦਾਲਤ 'ਚ ਪੇਸ਼ ਕੀਤਾ ਸੀ ਕਿ 3 ਦਾ ਰਿਮਾਂਡ ਮਿਲਿਆ ਤੇ ਫਰਦਰ ਪੁੱਛਗਿੱਛ ਕਰ ਰਹੇ ਤੋਂ।
ਸਰ, ਕਿੰਨੇ ਰੌਂਦ ਬਰਾਮਦ ਹੋਏ ਜੀ?
ਟੋਟਲ ਜਿਹੜੀ ਇਸ ਟਾਈਮ ਦੀ ਬਰਾਮਦਗੀ ਹੈ ਉਹ 3 ਜਿਹੜੇ 32 ਬੋਰ ਦੇ ਕੰਟਰੀ ਮੇਡ ਪਿਸਟਲ ਨੇ ਤੇ ਨਾਲ ਇੱਕ 9 ਰੌਂਦ ਨੇ।
ਸਰ, ਇਹਦਾ ਰਿਕਾਰਡ ਜਿਹੜਾ ਉਹ ਕ੍ਰਿਮੀਨਲ ਹੈ ਕਿ ਜਾਂ ਕਿਵੇਂ ਜਿਹੜਾ ਪਿਛੋਕੜ ਹੈ ਇਹਦਾ ਜੀ?
ਫਿਲਹਾਲ ਜਿਹੜੀ ਐਸ ਪਰ ਰਿਕਾਰਡ ਜਿਹੜਾ ਇਹਦੀ ਉਮਰ 22 ਸਾਲ ਹੈਗੀ ਹੈ, ਪਹਿਲਾਂ ਤਾਂ ਪਰਚਾ ਕੋਈ ਹੈਗਾ ਨਹੀਂ ਹੈ।
ਅੱਛਾ, ਇਹ ਨਵਾਂ ਪਹਿਲੀ ਵਾਰ ਹੀ ਇਹ ਜਿਹੜਾ ਭਰਤ
ਇਹ ਇੱਕ ਪੁੱਛਗਿੱਛ ਚੱਲ ਰਹੀ ਹੈ, ਕੋਈ ਜਿਹੜਾ ਰਿਕਾਰਡ ਦਾ ਐਜ਼ ਪਰ ਰਿਕਾਰਡ ਤਾਂ ਨਹੀਂ ਹੈਗਾ, ਪਰ ਪੁੱਛਗਿੱਛ ਚੱਲ ਰਹੀ ਹੈ ਕਿ ਜੇ ਪਹਿਲਾਂ ਕੋਈ ਇਹਨੇ ਵਾਰਦਾਤ ਕਿਸੇ ਇਨਵੋਲਵ ਹੋਵੇਗਾ ਤਾਂ ਨੋਟਿਸ ਲਿਆਵਾਂਗੇ ਆਪਾਂ।
ਤੇ ਸਰ, ਇਹਨੇ ਪਹਿਲਾਂ ਵੀ ਕੋਈ ਇਹੋ ਜਿਹਾ ਵੈਪਨ ਲਿਆਣ ਕੇ ਕਿਸੇ ਨੂੰ ਦਿੱਤੇ ਆ ਜਾਂ ਨਹੀਂ, ਇਹਦੇ ਬਾਰੇ ਵੀ ਕੋਈ ਪੁੱਛਗਿੱਛ ਕੀਤੀ ਹੈ ਜੀ?
ਇਹਦੇ ਜਿਹੜੇ ਦੋ ਸਾਥੀ ਇਹਨਾਂ ਨੇ ਉਹ ਫੜਨੇ ਬਾਕੀ ਹੈ ਤੇ ਇੱਕ ਜਿਹੜਾ ਇਹ ਵਿਅਕਤੀ ਹੈ, ਇਹ ਜਿਹੜੀ ਦੱਸੀ ਤੁਹਾਨੂੰ ਗੱਲ ਕਿ ਹਾਲੇ ਰਿਮਾਂਡ ਤੇ ਹੈਗਾ ਵਾ, ਪੁੱਛਗਿੱਛ ਚੱਲ ਰਹੀ ਹੈ, ਕੋਈ ਫਰਦਰ ਗੱਲ ਹੁੰਦਾ ਤਾਂ ਨੋਟਿਸ ਲਿਆਵਾਂਗੇ।
Okay, thanks sir.